ਇੱਥੇ ਮਾੜਾ ਜਿਹਾ ਇੱਕ ਵਾਰੀ ਫੇਸ ਵਿਖਾਈਏ ਤਾਂ। ਲਓ ਜੀ, ਇੱਕ ਵਾਰੀ ਸਿੰਗੀ ਸੁੰਗੀ ਅ, ਬਿਲਕੁਲ ਸ਼ਕੀਨੀ ਚੈੱਕ ਕਰਾਉਣੇ ਆ। ਜਿਹੜੇ ਮੇਰੇ ਭਰਾ ਕੇ ਸ਼ੌਕੀਨ ਪਸ਼ੂ ਲੱਭ ਰਿਹਾ ਵੀ ਬਿਲਕੁਲ ਕੁੰਡੀ ਚੂਰ ਝੋਟੀ ਹੋਵੇ, ਬਰੀਕ ਪਤਲਾ ਫੇਸ, ਲੰਬੀ ਗਰਦਨ, ਲੰਬਾਈ ਲੰਬਾਈ ਬਹੁਤ ਸੋਹਣੀ ਆ ਕੱਟੀ ਨੂੰ, ਠੀਕ ਆ ਜੀ।
ਬਾਕੀ ਚੰਗੇ ਸੀਮਨ ਦੀ ਆ, ਸ਼ਾਹੀ ਸ਼ੂਈ ਬੜੀ ਆ।
ਰਵੇਲ, ਦੁੱਧ ਕਿੰਨਾ ਦੱਸਿਆ ਵੀਰ?
ਆਹ ਦੁੱਧ ਰਾਸਿਆਂ ਥੱਲੇ ਇਸ ਟਾਈਮ ਸੱਤ ਕਿਲੋ ਆ।
ਸੱਤ ਕਿਲੋ ਆ ਜੀ।
ਬਾਕੀ ਕੋਈ ਜ਼ਿਆਦਾ ਸਾਂਭ ਸੰਭਾਲ ਵਾਲੇ ਘਰੋਂ ਨਹੀਂ ਆਈ। ਦੁੱਧ ਚਲੋ ਨਾਰਮਲ ਝੋਟੀ ਜਿਹੜੀ ਦਸ ਕਿਲੋ ਚਵਾ ਜੂਗੀ।
ਹਾਂਜੀ। ਚੋਣ ਚਾਣ ਦੀ ਪੋਲੀ ਨਿਕਲੀ।
ਬਹੁਤ ਚੰਗੀ ਜੀ ਚੁਆਈ, ਇੱਕ ਨੰਬਰ, ਥਣ ਚੰਗਾ ਲੱਗਾ।
ਠੀਕ ਆ ਜੀ। ਲਓ ਜੀ, ਚੋਣ ਚਾਣ ਦੀ ਵੀਰ ਪੋਲੀ ਦੱਸ ਰਿਹਾ। ਬਾਕੀ ਚਲੋ ਪਹਿਲਣ ਕੱਟੀ ਆ, ਬੱਚੇ ਬੁੱਚੇ ਤਾਂ ਹਰਵੇਲ ਸਹਿਮਤੀ ਆ ਪੱਕੀ?
ਬਿਲਕੁਲ ਬਿਲਕੁਲ ਜੀ, ਸਹਿਮਤੀ ਆ।
ਕਈ ਵਾਰ ਹੁੰਦਾ ਵੀ ਜਦੋਂ ਪਹਿਲਣ ਝੋਟੀ ਸੂਈ, ਵੀਰ ਕੋਈ ਮਨ 'ਚ ਡਾਊਟ ਨਾ ਰੱਖੇ। ਮ- ਮਗਰ ਇਹਦੇ ਕੱਟਾ ਦੋਸਤੋ, ਬੱਚੇ ਦੇ ਸਹਿਮਤ ਆ।
ਹਾਂ,
ਕੋਈ ਸੱਤ ਸਾਢੇ ਸੱਤ ਕਿਲੋ ਹੁਣ ਇਸ ਵਕਤ ਦਸਾਂ ਕੁ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਸ਼ੁਰੂਆਤ ਆ। ਮੈਲੇ ਮੂਲੇ ਤੇ ਚੱਲੂਗੀ। ਕੱਲ ਨੂੰ ਮੇਰਾ ਭਰਾ ਕੋਈ ਦੁੱਧ ਨੌ ਨੌ ਦਸ ਨੌ ਦਸ ਲੀਟਰ ਤੱਕ ਵੀ ਚੋ ਸਕਦੇ ਹੋ।
ਬਾਕੀ
ਉਹ ਖੇਚਲਾ ਕਿਸੇ ਭਰਾ ਦੀ ਜਿੰਨੀ ਵੀ ਚੰਗੀ ਹੋਈ, ਠੀਕ ਆ ਜੀ।
ਬਾਕੀ ਰਾਸਿਆ ਘਰ 'ਚ ਬੱਝੀ ਜਿਹੜੀ ਸ਼ਾਨ ਆ ਘਰ ਦੀ, ਬਿਊਟੀ ਆ, ਕੁਆਲਿਟੀ ਆ, ਸੁਨੱਖੀ ਆ।
ਹਾਂ ਹਾਂ, ਆ ਦੇਖੋ ਜੀ,
ਬਿਲਕੁਲ ਖੜੀ ਲੱਤ ਦੇ ਵਿੱਚ ਆ, ਕੋਈ ਇਹ ਨਹੀਂ ਕਿ ਇਹ ਟੇਢੇ ਪੰਚ ਆ ਜਾਂ ਕਿੱਦਾਂ ਵੀ।
ਬਿਲਕੁਲ ਬਿਲਕੁਲ। ਲਓ ਜੀ, ਕੱਟੀ ਚੰਗੀ ਆ। ਬਾਕੀ ਮੇਰਾ ਭਰਾ ਪਾ ਲਿਓ ਹੱਥ, ਸ਼ਾਹੀ ਛੂਈ ਤੁਹਾਡੇ ਸਾਹਮਣੇ, ਮੱਥਾ ਬਿਲਕੁਲ ਬਲੈਕ ਆ।
ਵਾਹ, ਵੰਡ ਸਪੇਸ ਰਾਸਿਆ ਥਣਾਂ ਦੀ ਜ਼ਰੂਰ ਦਿਖਾਓ।
ਆਹ ਵਿਖਾ ਦਿਓ।
ਬਿਲਕੁਲ ਆਪਾਂ ਗੱਲ ਕਰਦੇ ਨੇ ਅਰਲੀਆਂ ਵਰਗੇ ਥਣ, ਫੁੱਟ ਫੁੱਟ ਦੀ ਵਿੱਥੀ ਤੇ ਜਿਹੜੇ ਲੱਗੇ ਆ ਤੇ ਸੁਥਰੀ ਆ।
ਹਾਂ, ਬਾਕੀ ਗੈਪ ਕੋ ਬਹੁਤ ਆ ਥਣਾਂ ਦੇ ਵਿੱਚ।
ਬਹੁਤ ਜ਼ਿਆਦਾ ਜੀ, ਗੈਪ ਬਹੁਤ ਸੋਹਣਾ। ਅਗਲੇ ਸੂਬਿਆਂ ਦੇ ਵਿੱਚ ਰਾਸਿਆ ਭਾਰੀ ਵੀ ਹੋਊਗੀ, ਹੋਰ ਮੱਝ ਬਣੂਗੀ ਇਹ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਗੈਪ ਗੂਪ ਚੰਗਾ। ਹਰਵੇਲ, ਕੀ ਕੀਮਤ ਆ, ਕੀ ਡਿਮਾਂਡ ਦੀ ਕੱਟੀ ਆ?
ਰਾਸਿਆ ਮੁੱਲ ਇਹਦਾ ਲੈ ਦੇ ਜਾਈ ਕਰਾਂਗੇ ਤਿਰਾਸੀ ਹਜ਼ਾਰ ਰੁਪਇਆ ਮੁੱਲ ਆ, ਉਹਦੇ ਚੋਂ ਮਾਨਤਾਨ ਆਪਾਂ ਜ਼ਰੂਰ ਕਰਾਂਗੇ, ਗੱਲਬਾਤ ਜ਼ਰੂਰ ਕਰਿਆ
ਹਾਂ, ਤਿਰਾਸੀ ਹਜ਼ਾਰ ਦੇ ਵਿੱਚੋਂ ਛੋਟ ਛੱਪੇ।
ਕਰੋ। ਆ ਛੋੜ ਕੋਈ ਗੱਲ ਨਹੀਂ, ਕਰਾਂਗੇ ਮਾਨਤਾਨ ਪੜੇ ਕਰਾਏ ਜੋਗਾ ਲਾਗਾ ਬੰਨਾ।
ਲਓ ਜੀ, ਤਿਰਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਣਗੇ ਤਿਰਾਸੀ ਹਜ਼ਾਰ ਦੇ ਵਿੱਚੋਂ, ਠੀਕ ਆ ਜੀ। ਤੇ ਬਾਕੀ ਝੋਟੀ ਬਹੁਤ ਪਿਆਰੀ ਆ, ਲਵੀ ਝੋਟੀ ਆ। ਦੰਦੀ ਤੁਹਾਨੂੰ ਚੈੱਕ ਕਰਾਤੀ ਆ ਵੀ ਦੋਂਦ ਦੇ ਬਰਾਬਰ ਕੀਤੇ ਸਮਝ ਲਓ, ਹਜੇ ਚੌਕ ਛੇਕ ਕੰਨੀਆਂ, ਦੁੱਧ ਦੰਦ ਖੜੇ ਆ, ਠੀਕ ਆ ਜੀ। ਵਿੱਚ ਇੱਕ ਸਟਾਰਟਿੰਗ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਕੋਈ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਉਣ ਵਾਲੀ ਇੱਕ ਮੱਝ ਵੀਰਾਂ ਦਾ ਵੀ ਕਾਫੀ ਚੰਗੀ ਜਗ੍ਹਾ ਤੋਂ ਆਈ ਆ, ਭਰੋਸੇਯੋਗ ਬੰਦਿਆਂ ਤੋਂ ਆਈ ਆ, ਲਿਹਾਜੀ ਪਿਆਜੀ ਬੰਦਿਆਂ ਤੋਂ ਆਈ ਆ।
ਹਾਂ ਵੇ ਮੋੜ ਮੁੰਡੇ।
ਜੋ ਡਿਟੇਲ ਉਹਨਾਂ ਨੇ ਦਿੱਤੀ ਆ ਵੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਇਹ ਮੱਝ ਨੇ ਦਿੱਤਾ ਹੈ, ਠੀਕ ਆ ਜੀ, ਪਿਛਲੇ ਸੂਬੇ ਤੇ। ਅੱਛਾ ਰਵੇਲ, ਸੂਆ ਤੀਜਾ।
ਰਾਸਿਆ ਤੀਜਾ ਸੂਆ ਸੂਣਾ ਇਹਨੇ।
ਹੂੰ
ਗੱਲ ਕਰੀਏ ਆਪਾਂ ਇਹਦੀ ਬਾਡੀ ਬਣਤਰ ਦੀ, ਹੈ ਵੀ weight ਦੇ ਵਿੱਚ ਜਿੰਨਾ ਵੀ ਆਪਾਂ ਇਹਦਾ ਵਜਨ ਲੋਡ ਦੀ ਗੱਲ ਕਰ ਲਈ ਅਨਲਿਮਟਿਡ।
ਆਹ ਹੂੰ ਮੰਜਾ ਹੀ ਰਹਿੰਦਾ, ਜਿਵੇਂ ਸਿਆਣੇ ਦੀ ਗੱਲ ਹੋਣਾ ਵੀ ਪਲੀ ਪਲੋਸੀ ਇੰਨੀ ਗਾ।
ਮੰਜਾ ਡੈਂਦਾ, ਚੌੜਾਈ ਜਿਹੜੀ ਇੰਨੀ ਆ।
ਹਾਂ,
ਰਾਸਿਆ ਇਹਦੀ ਜਿਹੜੀ ਮਾਂ ਸੀ ਉਹ ਨੀਲੀ ਤੇ ਮੋਹਰਾ ਤੋਂ ਕ੍ਰਾਸ ਹੋਈ ਇਹ ਜਿਹੜੀ ਆਪ ਆ ਮੋਹਰਾ ਦੇ ਸਾਹਨ ਤੋਂ ਇਹ ਮਾਂ ਨੀਲੀ, ਇਹਨੂੰ ਜਿਹੜਾ ਪੱਖ ਆ ਨੀਲੀਆਂ ਵਾਲਾ, ਅੱਗੇ ਜਿਹੜਾ ਇਸ ਟਾਈਮ ਸੀਮਨ ਆ ਉਹ ਵੀ ਇਹਨੂੰ ਨੀਲੀ ਦਾ ਡਾਇਮੰਡ ਦਾ, ਠੀਕ ਆ, ਤੇ ਬੱਚਾ ਵੀ ਨੀਲਾ ਹੀ ਦਊਗੀ ਇਹ।
ਅੱਛਾ ਜੀ, ਠੀਕ ਆ, ਠੀਕ ਆ ਜੀ। ਹੂੰ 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 ਆ ਠੀਕ ਆ, ਠੀਕ ਆ ਜੀ। ਸੋ ਨੈਕਸਟ, ਠੀਕ ਆ, ਦੂਜੇ ਸੂਬੇ ਦਾ ਦੁੱਧ ਦੱਸਿਆ ਪੰਦਰਾਂ ਕੁ।
ਅਹ ਰਾਸਿਆ ਪੰਦਰਾਂ ਪਲੱਸ ਦੂਜੇ ਸੂਏ ਦਾ, ਐਰਕੀ ਤੀਜਾ।
ਹਾਂ
ਉਮੀਦ ਕਰਦੇ ਰਾਸਿਆ ਅਠਾਰਾਂ ਤੇ ਵੀ ਚੱਲ ਸਕਦੀ, ਵੀਹ ਤੇ ਵੀ ਚੱਲ ਸਕਦੀ, ਨਹੀਂ ਤਾਂ ਪੰਦਰਾਂ ਸੋਲਾਂ ਦਾ ਕਿਤੇ ਗਿਆ ਹੀ ਨਹੀਂ।
ਹਾਂ, ਹਰਵੇਲ ਸਮਾਂ ਜੇ ਲੈ ਜੂ ਖੁੱਲੇ ਡੁੱਲੇ ਦਿਨ, ਹਫਤਾ ਅੱਠ ਦਿਨ ਬੰਨੇ ਹੈ।
ਬਿਲਕੁਲ ਖੁੱਲੇ ਡੁੱਲੇ ਆ, ਜ਼ਿਆਦਾ ਨਹੀਂ, ਅੱਠ ਦਸ ਦਿਨ ਖੜੂਗੀ, ਬਣੂਗੀ ਚੰਗੀ ਤੇ ਚੋਣ ਸਿਰਾ ਹੀ ਨਿਕਲੂਗੀ।
ਆ ਲਓ ਜੀ ਦੋਸਤੋ, ਪਲੀ ਪਲੋਸੀ ਦੀ ਪਹਿਲਾਂ ਵੀ ਜੇਕਰ ਗੱਲ ਬਾਤ ਕਰ ਦਿੱਤੀ ਵੀ ਮੰਜਾ ਹੀ ਡਹਿੰਦਾ ਵੀ ਜੰਮ ਪਾਲਣ ਨੂੰ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਪੂਰਾ ਹੀ ਵਜਨ ਲੋਡ।
ਵੈਸੇ ਜਿੰਨੇ ਘਰੇ ਪਸ਼ੂ ਮੇਰੇ ਕੋਲੇ ਵੀ, ਮੈਂ ਤੜਾਈ ਫਿਰਦਾ ਆਪਦੇ ਪਸ਼ੂ, ਪਰ ਦੁਨੀਆ ਪਰੇ ਤੋਂ ਪਰੇ ਪਈ ਆ।
ਹਾਂ ਆ ਮਾਰੋ ਨਿਗਾਹ, ਠੀਕ ਆ ਜੀ। ਹਾਂ ਲਓ ਜੀ, ਠੀਕ ਆ ਜੀ। ਸੋ ਬਾਕੀ ਕੱਦ ਵਜਨ ਬਹੁਤ ਖੂਬਸੂਰਤ, ਕੱਦ ਵਜਨ ਤੁਸੀਂ ਆਪ ਹੀ ਨਿਗਾਹ ਮਾਰੋ।
ਵੱਡਾ ਕੱਦ ਆ। ਬਾਕੀ ਰਾਸਿਆ ਇੱਕ ਹੋਰ ਇਹਦੀ ਤਸੱਲੀ, ਇਹਦੀ ਫੈਟ ਪਹਿਲੇ ਦਿਨ ਤੋਂ ਲਾਸਟ ਵਾਲੇ ਦਿਨ ਤੱਕ ਦਸ ਹੀ ਰਹੂਗੀ।
ਆ ਠੀਕ ਆ ਜੀ, ਠੀਕ ਆ।
ਫੈਟ ਇਹਦੀ ਦਸ ਹੀ, ਮਤਲਬ ਇਹ ਨਹੀਂ ਕਿ ਦੁੱਧ ਇਹਦਾ ਪੰਜਾਹ ਰੁਪਏ ਲੱਗੂਗਾ, ਸੱਠ ਲੱਗੂਗਾ, ਸਟਾਰਟਿੰਗ ਹੀ ਪਚਾਸੀ ਨੱਬੇ।
ਹਾਂ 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 ਲਓ ਜੀ, ਸਟਾਰਟਿੰਗ ਦੇ ਵਿੱਚ ਹੀ ਹਰਵੇਲਾਂ ਦਾ ਵੀ ਬੌਲੇ ਚੋਂ ਬਾਹਰ ਆਉਂਦੇ ਆ ਸਾਰੇ ਦੁੱਧ ਜਿਹੜਾ ਪਚਾਸੀ ਬਿਆਸੀ ਪਚਾਸੀ ਲੱਗੂਗਾ, ਵੀ ਦਸ ਫੈਟ ਵਾਲਾ ਸਟਾਰਟਿੰਗ ਦੇ ਵਿੱਚ ਹੀ ਦੁੱਧ ਹੁੰਦਾ, ਠੀਕ ਆ। ਮਤਲਬ ਦੁੱਧ ਵੀ ਕਾਫੀ ਸੰਘਣਾ ਤੇ ਪੰਦਰਾਂ ਕਿਲੋ ਦੋਸਤੋ ਦੁੱਧ ਜਾਂ ਪੰਦਰਾਂ ਤੋਂ ਬਾਹਰ-ਬਾਹਰ ਚੱਲਣ ਵਾਲੀ ਇਹ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੀ, ਠੀਕ ਆ ਜੀ। ਅੱਗੇ ਚਲੋ ਸੇਵਾ ਹੁੰਦੀ ਕਿਸੇ ਭਰਾ ਫਾਰਮਰ ਭਰਾ ਦੀ, ਜਿੰਨਾ ਚੰਗਾ ਪਾ ਲੈਂਦੇ ਆ ਓਨਾ ਚੰਗਾ ਦੁੱਧ ਆਪਾਂ ਲੈ ਲਾਂਗੇ। ਕੱਦ ਕਾਠ ਵਾਲੇ ਪਾਸਿਓਂ, ਵਜਨ ਲੋਡ ਵਾਲੇ ਪਾਸਿਓਂ ਕੋਈ ਢਿੱਲ ਮੱਸ ਨਹੀਂ ਹੈਗੀ, ਠੀਕ ਆ।
ਬਹੁਤ ਤਗੜੀ ਰਾਸਿਆ।
ਤੇ ਪੂਰੀ ਜੰਮੀ ਪਲੀ ਕਰਮ ਵਾਲੀ ਇਹ ਮੱਝ ਆ, ਤੀਜਾ ਸੂਆ ਸੂਣ ਦੀ ਅੱਗੇ ਤਿਆਰੀ ਆ, ਅੱਠ ਕੁ ਦਿਨ ਖੜਦੀ ਆ ਜੇ, ਠੀਕ ਆ ਜੀ।
ਹੁਣ ਬਾਕੀ ਰਾਸਿਆ ਇੱਕ ਚੀਜ਼ ਵਿਖਾ ਹੀ ਦਿੰਦੇ ਆ।
ਆ
ਆ ਦੇਖੀ ਆਪਾਂ ਇਹਦੇ ਲਾਗੋਂ ਦੀ ਕੱਢੀ ਤੇ ਉਹ ਵਿਚਾਰੀ ਵੇਖ ਕੇ ਡਰੀ ਜਾਂਦੀ,
ਆ ਉਹ ਵੇਖ ਕੇ ਡਰੀ ਜਾਂਦੀ, ਹੁਣ ਡਰ ਤਾਂ ਲੱਗਦਾ ਵੀ ਕੋਲੋਂ ਹਾਥੀ ਲੰਘਣ ਡਿਆ ਹੈ, ਉਹਦੇ ਭਾਅ ਦਾ ਤਾਂ ਹਾਥੀ ਏ।
ਹਾਥੀ ਲੰਘਣ ਦਿਆ। ਸਹੀ ਗੱਲ ਆ,
ਠੀਕ ਆ। ਆ
ਬਹੁਤ ਸਾਫ ਸੁਥਰੀ ਹੈ
ਨਹੀਂ ਮੱਝ ਚੰਗੀ ਆ ਵੀਰ। ਲਓ ਜੀ, ਠੀਕ ਆ ਜੀ। ਸੋ ਬਾਕੀ ਜਿਹੜੇ ਮੇਰੇ ਫਾਰਮਰ ਭਰਾ ਤਕਰੀਬਨ ਪੰਦਰਾਂ ਲੀਟਰ ਤੋਂ ਬਾਹਰ-ਬਾਹਰ ਚੱਲਣ ਵਾਲਾ ਪਸ਼ੂ ਲੱਭ ਰਹੇ ਆ, ਤੇ ਰੇਟ ਵੀ ਤੁਹਾਨੂੰ ਦੱਸਾਂਗੇ, ਰੇਟ ਵੀ ਬਿਲਕੁਲ ਜੈਨੂਅਨ ਹੀ ਹੋਊਗਾ, ਕੋਈ ਇੱਕ ਪੰਤਾਲੀ ਇੱਕ ਪਚਵੰਜਾ ਵਾਲਾ ਕੰਮ ਨਹੀਂ ਹੋਊਗਾ, ਠੀਕ ਆ। ਜਾਇਜ਼ ਤੇ ਜੈਨੂਅਨ ਰੇਟ ਹੋਊਗਾ। ਚਲੋ ਪੰਦਰਾਂ ਚੌਦਾਂ ਪੰਦਰਾਂ ਲੀਟਰ ਤੋਂ ਬਾਹਰ ਚੱਲਣ ਵਾਲਾ ਜਿੰਨੇ ਕੁ ਭਾਅ ਪੜਤੇ ਦਾ ਪਸ਼ੂ ਹੋਣਾ ਚਾਹੀਦਾ, ਉਹ ਮੁੱਲ ਵੀਰ ਹਰਵੇਲਾਂ ਦਾ ਵੀ ਕਰਨਾ ਆਪਾਂ ਯੈਸ ਨੋ ਵਾਲਾ, ਠੀਕ ਆ। ਆਹ ਵੇਖੋ ਕੱਲੀ ਕੱਲੀ ਨਾੜੀ ਚੈੱਕ ਕਰਿਓ।
ਰਾਸਿਆ। ਆਪਾਂ ਜੇ ਕੋਈ ਜ਼ਿਆਦਾ ਸੱਜਣ ਚਾਹੂਗਾ ਨਾ, ਪੇਮੈਂਟ ਕਰਦੇ, ਮੱਝ ਸਵਾ ਕੇ ਦੇਵਾਂਗੇ ਆਪਾਂ, ਬੱਚਾ ਵੀ ਨੀਲੀ ਦਾ ਦਊਗੀ।
ਹਾਂਜੀ ਠੀਕ ਆ ਭਰਾ। ਬਾਕੀ ਲੇਵਾ ਬਹੁਤਾ ਸਾਫ ਸੁਥਰਾ, ਡਾਇਮੰਡ ਤੋਂ ਗੱਭਣੇ।
ਬਿਲਕੁਲ ਜੀ,
ਲਓ ਜੀ, ਡਾਇਮੰਡ ਤੋਂ ਗੱਭਣਾ, ਠੀਕ ਆ ਜੀ। ਆਹ ਮਾਰੋ ਨਿਗਾਹ, ਠੀਕ ਆ ਜੀ। ਬਾਕੀ ਲੇਵੇ ਦੀਆਂ ਸਫਾਈਆਂ ਚੈੱਕ ਕਰੋ।
ਬਹੁਤ ਸੋਹਣੀ ਸਾਫ ਸੁਥਰੀ ਆਵੇ, ਦੁੱਧ ਵਾਲੀਆਂ ਵੇਨਸ ਕਿੱਦਾਂ ਉੱਭਰ ਕੇ ਬਾਹਰ ਆਉਂਦੇ ਆ।
ਹਾਂ ਕੱਲੀ ਕੱਲੀ ਨਾੜ ਦਿੰਦੀ ਪਈ ਹੈ। ਸੋ ਬਹੁਤ ਸਵਾਦੀ ਥਣ ਲੱਗਾ, ਲੇਵਾ ਲੂਵਾ ਹਜੇ ਕਾਫੀ ਸੋਹਣਾ ਬਣਾਉਣਾ, ਦਿਨਾਂ ਦੇ ਹਿਸਾਬ ਨਾਲ ਹੀ ਗੱਲ ਬੰਨੀ ਆ। ਹਜੇ ਦੋਸਤੋ ਅੱਠ ਸੱਤ ਦਿਨ ਸੁੰਦੀ ਨੀ ਗੀ।
ਬਾਕੀ ਰਾਸਿਆ ਹਜੇ ਦਿਨ ਆਉਣੇ ਆ ਇਹਦੇ ਤੇ, ਵੰਡ ਸਪੇਸ ਤਨਾਂ ਦੀ ਬਹੁਤ ਸੋਹਣੀ ਹੈ।
ਆਹ ਵੇਖੋ ਠੰਡੀ ਮਿੱਠੀ ਕਰਮ ਵਾਲੀ, ਆਹ ਦੇਖੋ ਬਹੁਤ ਸੋਹਣਾ ਵਿਖਾਲਾ ਤਿਆਰ ਕਰਨਾ। ਸੋ ਸਮੇਂ ਤੇ ਛੱਡ ਦਿੰਦੇ ਆ ਬਾਕੀ ਆਪਾਂ।
ਹਜੇ ਢਿੱਲਾਂ ਢੁੱਲਾਂ ਸਮੇਂ ਤੇ ਛੱਡਣ ਦੀ ਲੋੜ ਆ, ਬਾਕੀ ਕਿਸੇ ਗੱਲੋਂ ਵੀ।
ਹਾਂ ਬਹੁਤ ਵਧੀਆ।
ਬਾਕੀ ਆਪਾਂ ਫਿਰ ਦੁਬਾਰਾ ਕਰਦੇ, ਜੇ ਕੋਈ ਪੇਮੈਂਟ ਕਰਦਾ ਸਵਾ ਕੇ ਦੇ ਦਾਂਗੇ, ਚਵਾ ਕੇ ਦੇ ਦਾਂਗੇ।
ਆਹ ਵੇਖੋ, ਠੀਕ ਹੈ ਜੀ। ਹਰਵੇਲ ਕੀ ਕੀਮਤ ਅੱਜ ਦੀ ਘੜੀ, ਚਲੋ ਸਾਂਭਣੀ ਸੂਤਣੀ ਆ ਕਿਸੇ ਭਰਾ ਨੇ, ਅੱਜ ਕੀ ਆਪਾਂ ਰੇਟ ਮੰਗਦੇ ਆ?
ਰਾਸਿਆ ਮੁੱਲ ਇਹਦਾ ਇੱਕ ਛੱਬੀ ਆ, ਮਾਨ ਤਾਨ ਜ਼ਰੂਰ ਕਰਾਂਗੇ।
ਹਾਂ ਇੱਕ ਛੱਬੀ ਚੋਂ, ਠੀਕ ਆ ਜੀ।
ਬਿਲਕੁਲ ਜੀ, ਮਾਲੀ ਆ, ਭੁਲੇਖਾ ਪੈਂਦਾ, ਕੋਈ ਜਿੱਦਾਂ ਮਰਜ਼ੀ ਲੈ ਆਵੇ।
ਹਾਂ ਹਾਂ ਹਾਂ
ਇੱਕ, ਦੋ, ਤਿੰਨ ਗਿੱਠਾਂ।
ਹਾਂ, ਬਾਕੀ ਉਹ ਵੀ ਨਹੀਂ ਹੈਗਾ, ਮੈਂ ਦੁੱਪੜ ਦੀ ਨਹੀਂ ਕਿ ਪਹਿਲਾਂ ਝੋ ਝੋਟਾ ਮਾਲੀ ਨਹੀਂ ਹੈਗਾ, ਮਤਲਬ ਹੈ ਵੀ ਚਲੋ ਹੈ ਪਤਲੇ ਪਿੰਡੇ ਦੀ ਆ, ਵੀ ਦੁੱਧ ਨੇ ਕਰਮ ਵਾਲੀ ਨੇ ਕੱਢਣਾ ਹੀ ਕੱਢਣਾ।
ਦੁੱਪੜ ਨਹੀਂ, ਝੋਟਾ ਮਾਲੀ ਨਹੀਂ, ਪਤਲੇ ਪਿੰਡੇ 'ਚ ਕੱਢਣਾ ਹੀ ਕੱਢਣਾ।
ਸੋ ਬਾਕੀ ਦੋਸਤੋ ਪਲੀ ਪਲੋਸੀ ਹਰ ਇੱਕ ਚੀਜ਼ ਕਰਮ ਵਾਲੀ ਨੂੰ ਘੜ ਕੱਢ ਕੇ ਲੱਗੀ ਆ।
ਬਸ ਹੁਣ ਸਮੇਂ ਦੀ ਵੇਟ ਆ ਵੀ ਜਿਹੜੇ ਇਹਨੇ ਦਿਨ ਖੜਦੀ ਉਹੋ ਹੀ ਖੜਦੀ, ਹੋਰ ਇਹਨੂੰ ਕੋਈ ਮਤਲਬ ਉਹ ਚੀਜ਼ ਨਹੀਂ ਹੈਗੀ।
ਹਾਂ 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 ਹਾਂ,
ਦਿਨਾਂ ਦੀ ਜਿਹੜੀ ਕਮੀ ਘਾਟ ਆ ਉਹੀ ਆ ਵੀ ਆ ਜਿਹੜੇ ਦਿਨ ਖੜਦੀ ਆ। ਦੇਖੋ ਥਾਣੀ ਮੁੱਠੀ ਵਾਲਾ ਲੱਗਾ।
ਲੈ ਵੀ ਹਾਂ, ਬਹੁਤ ਵਧੀਆ ਸਫਾਈਆਂ ਸਫੂਈਆਂ ਬਹੁਤ ਨੇ, ਠੀਕ ਆ ਜੀ।
ਹੂੰ, ਆਹ ਢਿੱਲਾਂ ਢੁੱਲਾਂ ਤੇ ਹਜੇ ਦੇਖੋ ਬਲੈ ਆ ਦੇਖ ਰਸੇ ਸਾਰੇ ਭਰਨੇ ਝੋਲੇ।
ਸੋ ਕਰ ਲਿਓ ਟਰਾਈ ਮੇਰੇ ਭਰਾ, ਠੀਕ ਆ ਜੀ। ਹਾਂ ਬਿਲਕੁਲ ਬਿਲਕੁਲ।